ਇੱਕ ਮਾਂ ਨੇ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਰਹਿਣ ਦਾ ਕਿਰਾਇਆ ਮੰਗ ਲਿਆ। ਸੋਸ਼ਲ ਮੀਡੀਆ ਤੇ ਖਬਰ ਤੇਜ਼ੀ ਦੇ ਨਾਲ ਵਾਇਰਲ ਹੋ ਗਈ। ਕੀ ਕਦੇ ਤੁਸੀਂ ਸੁਣਿਆ ਹੈ ਕਿ ਕੋਈ ਮਾਂ-ਬਾਪ ਘਰ ਦੇ ਵਿੱਚ ਰਹਿਣ ਦੇ ਲਈ ਨਿੱਕੇ ਬੱਚਿਆਂ ਤੋਂ ਕਿਰਾਇਆ ਮੰਗੇ? ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣਨਾ। ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਪੈਸੇ ਦੀ ਅਹਿਮੀਅਤ ਸਿਖਾਉਣ ਦੇ ਲਈ ਕੀ ਛੋਟੇ ਬੱਚਿਆਂ ਤੇ ਇਹੋ ਜਿਹਾ ਬੋਝ ਪਾਣਾ ਸਹੀ ਹੈ ਜਾਂ ਗਲਤ, ਰਾਏ ਜ਼ਰੂਰ ਦੱਸਣਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਤੁਸੀਂ ਕਦੇ ਵੀ ਨਹੀਂ ਸੁਣਿਆ ਹੋਵੇਗਾ ਕਿ ਮਾਪੇ ਜਿਹੜੇ ਨੇ ਆਪਣੇ ਨਿੱਕੇ ਬੱਚਿਆਂ ਤੇ ਇਹੋ ਜਿਹੀ ਜ਼ਿੰਮੇਵਾਰੀ ਪਾ ਦੇਣ, ਜਿਨ੍ਹਾਂ ਦੀ ਉਮਰ ਵੀ ਸਿਰਫ ਛੇ ਸਾਲ ਜਾਂ ਅੱਠ ਸਾਲ ਜਾਂ ਨੌਂ ਸਾਲ ਹੋਵੇ। ਇਹ ਤਿੰਨ ਬੱਚੇ ਜਿਨ੍ਹਾਂ ਤੇ ਇੱਕ ਮਾਂ ਨੇ ਜ਼ਿੰਮੇਵਾਰੀ ਪਾ ਦਿੱਤੀ ਕਿ ਜੇ ਤੁਸੀਂ ਘਰ ਦੇ ਵਿੱਚ ਰਹਿਣਾ ਹੈ ਤਾਂ ਤੁਹਾਨੂੰ ਕਿਰਾਇਆ ਦੇਣਾ ਪਏਗਾ। ਪਰ ਸ਼ਾਇਦ ਹੀ ਤੁਸੀਂ ਅਜਿਹਾ ਕੋਈ ਮਾਮਲਾ ਸੁਣੇ ਜਿੱਥੇ ਨਿੱਕੇ ਬੱਚੇ ਆਪਣੇ ਘਰ ਦੇ ਵਿੱਚ ਰਹਿਣ ਦੇ ਲਈ ਆਪਣੇ ਮਾਪਿਆਂ ਨੂੰ ਰੈਂਟ ਦਿੰਦੇ ਹੋਣ, ਪਰ ਅਜਿਹਾ ਹੋਇਆ ਹੈ ਜਿੱਥੇ ਇੱਕ ਮਾਂ ਦੇ ਅਜਿਹੇ ਫਰਮਾਨ ਨੇ ਸੋਸ਼ਲ ਮੀਡੀਆ ਤੇ ਖੂਬ ਚਰਚਾ ਛੇੜ ਦਿੱਤੀ ਹੈ। ਲੋਕ ਇਹ ਵੀ ਕਹਿ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਤਾਂ ਬੱਚਿਆਂ ਦਾ ਬਚਪਨਾ ਚਲੇ ਜਾਏਗਾ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਨਿੱਕੀ ਉਮਰ ਦੇ ਵਿੱਚ ਬੱਚਿਆਂ ਤੇ ਇਹੋ ਜਿਹਾ ਬੋਝ ਪਾਣਾ ਪੈਸੇ ਦੀ ਅਹਿਮੀਅਤ ਸਿਖਾਉਣ ਦੇ ਲਈ, ਤਾਂ ਉਹ ਲੱਗਦਾ ਹੈ ਕਿ ਬੱਚਿਆਂ ਤੇ ਨਿੱਕੀ ਉਮਰ ਤੇ ਬੋਝ ਪਾ ਦਿੱਤਾ ਹੈ। ਪਰ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਆ। ਅਮਰੀਕਾ ਦਾ ਪੂਰਾ ਮਾਮਲਾ ਹੈ ਜਿੱਥੇ ਇੱਕ ਮਾਂ ਨੇ ਆਪਣੇ ਬੱਚਿਆਂ ਨੂੰ ਨਿੱਕੀ ਉਮਰ ਦੇ ਵਿੱਚ ਹੀ ਪੈਸਿਆਂ ਦੀ ਅਹਿਮੀਅਤ ਸਮਝਾਉਣ ਦੇ ਲਈ ਅਜਿਹਾ ਫਰਮਾਨ ਜਿਹੜਾ ਦਿੱਤਾ। ਮਾਂ ਕਹਿੰਦੀ ਹੈ ਕਿ ਮੇਰੇ ਬੱਚੇ ਜਿਹੜੇ ਛੋਟੀ ਉਮਰ ਤੋਂ ਹੀ ਅਗਰ ਸਿੱਖ ਜਾਣਗੇ ਕਿ ਪੈਸਾ ਕਮਾਉਣਾ ਕਿੰਨਾ ਔਖਾ ਹੁੰਦਾ ਹੈ ਜਾਂ ਪੈਸਾ ਅਹਿਮੀਅਤ ਉਹਦੀ ਕਿੰਨੀ ਹੁੰਦੀ ਹੈ ਜਾਂ ਆਪਣੇ ਪੈਰਾਂ ਤੇ ਖੜੇ ਹੋਣਾ ਕੀ ਹੁੰਦਾ ਹੈ, ਜ਼ਿੰਦਗੀ ਦਾ ਸੰਘਰਸ਼ ਕੀ ਹੁੰਦਾ ਹੈ, ਇਹ ਅਗਰ ਮੇਰੇ ਬੱਚੇ ਨਿੱਕੀ ਉਮਰ ਤੋਂ ਹੀ ਸਿੱਖ ਜਾਣਗੇ ਤਾਂ ਵੱਡੇ ਹੋ ਕੇ ਇਹਨਾਂ ਨੂੰ ਕੋਈ ਮੁਸ਼ਕਿਲ ਨਹੀਂ ਆਏਗੀ। ਸੋ ਤੁਹਾਨੂੰ ਇਸ ਮਾਂ ਦੀ ਸੋਚ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਤਿੰਨ ਬੱਚੇ ਜਿਨ੍ਹਾਂ ਦੀ ਉਮਰ ਜਿਹੜੀ ਤਕਰੀਬਨ ਦਸ ਸਾਲ ਤੋਂ ਥੱਲੇ ਥੱਲੇ ਹੈ, ਇਹ ਬੱਚੇ ਆਪਣੀ ਮਾਂ ਨੂੰ ਛੇ ਡਾਲਰ ਰੈਂਟ ਦਿੰਦੇ ਆ ਘਰ ਦੇ ਵਿੱਚ ਰਹਿਣ ਦਾ, ਜਿਹਦੇ ਵਿੱਚ ਇੱਕ ਡਾਲਰ ਤਾਂ ਜਿਹੜਾ ਉਹਨਾਂ ਦੇ ਆਪਣੇ ਖਾਣ ਪਾਣ ਦਾ ਹੈ, ਇੱਕ ਡਾਲਰ ਜਿਹੜੀ ਵੀ ਉਹ ਚੀਜ਼ਾਂ ਦੀ ਵਰਤੋਂ ਕਰਦੇ ਆ, ਬਾਕੀ ਤਿੰਨ ਡਾਲਰ ਉਹਨਾਂ ਦੀ ਸਿੱਖਿਆ ਦੇ ਵੀ ਹੈ, ਇੱਕ ਡਾਲਰ ਵੀ ਉਹਨਾਂ ਦੀ ਜਿਹੜੀ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਨਾਂ ਦੀ ਵਰਤੋਂ ਦੀ ਚੀਜ਼ ਦਾ ਹੈ। ਸੋ ਇਸ ਤਰੀਕੇ ਦੇ ਨਾਲ ਕੁੱਲ ਮਿਲਾ ਕੇ ਛੇ ਡਾਲਰ, ਜਿਹਦੇ ਵਿੱਚ ਸਿੱਖਿਆ ਜੋ ਆਪਾਂ ਪੜ੍ਹਦੇ ਆ ਬੱਚੇ, ਉਹਦਾ ਕਿਰਾਇਆ ਵੀ ਆਪਣੀ ਮਾਂ ਨੂੰ ਦਿੰਦੇ ਆ, ਘਰ ਦੇ ਵਿੱਚ ਰਹਿਣ ਦਾ ਕਿਰਾਇਆ ਵੀ ਇੱਕ ਡਾਲਰ ਹੋ ਗਿਆ। ਕੁੱਲ ਮਿਲਾ ਕੇ ਛੇ ਡਾਲਰ ਆਪਣੀ ਮਾਂ ਨੂੰ ਹਰ ਮਹੀਨੇ ਦਿੰਦੇ ਨੇ। ਅਮਰੀਕਾ ਦਾ ਪੂਰਾ ਮਾਮਲਾ ਹੈ। ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਨਿੱਕੀ ਉਮਰ ਦੇ ਵਿੱਚ ਬੱਚੇ ਅਜਿਹਾ ਕਰਦੇ ਕੀ ਹੈ ਜਿਹਦੇ ਨਾਲ ਉਹ ਡਾਲਰ ਜੁਟਾ ਕੇ ਆਪਣੀ ਮਾਂ ਨੂੰ ਦਿੰਦੇ ਆ। ਪਰ ਤੁਹਾਨੂੰ ਕੀ ਲੱਗਦਾ ਹੈ, ਆਪਣੇ ਵਿਚਾਰ, ਤੁਹਾਡੇ ਵਿਚਾਰ ਜ਼ਰੂਰ ਜਾਨਣਾ ਚਾਹਾਂਗੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।